ਨਾਮ ਤੋਂ ਵੱਡੀ ਜਹਾਨ ਤੇ ਕੋਈ ਵਡਿਆਈ ਨਹੀਂ, ਸਭ ਤੋਂ ਵਡਿਆਈ ਵੱਡੀ ਨਾਮ ਦੀ ਹੈ। ਕੋਈ ਸਾਧ ਸੀ, ਬਾਗ ਵਿੱਚ ਬੈਠਾ ਤਪਸਾ ਕਰੇ। ਉਸ ਬਾਗ ਦੇ ਵਿੱਚੋਂ ਦੀ ਇੱਕ ਵੇਸ਼ਵਾ ਗੁਜ਼ਰੀ। ਉਹਨੇ ਸਾਧ ਨੂੰ ਆਖਿਆ ਕਿ ਮੇਰੇ ਨਾਲ ਪਾਪ ਕਰ। ਮਹਾਤਮਾ ਕਹਿੰਦੇ ਵੀ ਨਾਮ ਰਸ ਹੀ ਇੰਨਾ ਆ ਗਿਆ, ਜੇ ਰਸ ਬਿਸਰ ਗਏ ਰਸ ਔਰ ਕਾਮ ਰਸ ਆਉਂਦਾ ਹੀ ਨਹੀਂ। ਜਿਨ ਪੀਆ ਸਾਰ ਰਸ ਤਜੇ ਆਨ ਰਸ, ਹੋਏ ਰਸ ਮਗਨ ਡਾਰੇ ਬਿਖ ਖੋਏ। ਤੇ ਕਹੈ ਨਾਨਕ ਹੋਰ ਅਨਰਸ ਸਭ ਵਿਸਰੇ ਜਾਂ ਹਰ ਵਸੈ ਮਨ ਆਏ, ਜਿਵੇਂ ਮਨ ਨੇ ਬਾਣੀ ਚ ਆਖਿਆ, ਹਰ ਬਿਨ ਕਛੁ ਨ ਲਾਗੇ ਭਗਤਨ ਕੋ ਮੀਠਾ। ਉਹਨੀ ਵੇਸ਼ਵਾ ਨੇ ਆਖਿਆ ਵੀ ਜੇ ਤੈਂ ਮੇਰੇ ਨਾਲ ਪਾਪ ਨਾ ਕੀਤਾ ਤੇ ਮੈਂ ਵਾਲ ਖਿਲਾਰ ਕੇ ਬਾਦਸ਼ਾਹ ਦੇ ਫਰਿਆਦ ਕਰਾਂਗੀ, ਝੂਠਾ ਬਲੇਮ ਲਾਵਾਂਗੀ ਵੀ ਇਹ ਸਾਧ ਨੇ ਮੇਰੇ ਸਨਮਾਨ ਨੂੰ ਠੇਸ ਪਹੁੰਚਾਈ ਹੈ, ਮੈਂ ਔਰਤ ਆ, ਮੇਰੀ ਮੰਨੀ ਜਾਣੀ ਹੈ, ਤੇ ਜੇ ਪਾਪ ਕਰੇਗਾ ਮੇਰੇ ਨਾਲ ਤੇ ਮੈਂ ਫਿਰ ਕੁਛ ਨਹੀਂ ਕਹਿੰਦੀ। ਮਹਾਤਮਾ ਖਿੜੇ ਮੁਸਕਰਾਏ ਤੇ ਕਹਿਣ ਲੱਗੇ, ਦੇਵੀ ਜੇ ਮੈਂ ਤੇਰੇ ਨਾਲ ਪਾਪ ਕਰ ਲਿਆ ਤੇ ਮੇਰਾ ਪਾਪ ਛਿਪ ਗਿਆ, ਛਿਪ ਜਾਣਾ ਸੁਭਾਵਿਕ ਆ, ਤੇਰੇ ਮੇਰੇ ਤੋਂ ਬਿਨਾਂ ਕੋਈ ਨਹੀਂ ਇੱਥੇ। ਜੇ ਮੇਰਾ ਪਾਪ ਛਿਪ ਗਿਆ, ਪਾਪ ਕਰ ਲਿਆ ਤੇ ਮੈਂ ਸਮਝਾਂਗਾ ਵੀ ਮੇਰੇ ਗਲ ਵਿੱਚ ਫਾਂਸੀ ਦਾ ਰੱਸਾ ਪੈ ਗਿਆ। ਪਰ ਮੈਂ ਜੇ ਤੇਰੇ ਨਾਲ ਪਾਪ ਨਹੀਂ ਕੀਤਾ, ਮੇਰੇ ਗਲ ਵਿੱਚ ਫਾਂਸੀ ਦਾ ਰੱਸਾ ਵੀ ਪੈ ਗਿਆ ਨਾ, ਮੈਂ ਉਹਨੂੰ ਸਮਝਾਂਗਾ ਫਾਂਸੀ ਦਾ ਰੱਸਾ ਨਹੀਂ ਸਰੋਪਾ ਪਾਇਆ। ਵਾਸਤਵਿਕ ਜਿਹੜਾ ਆਚਰਣ ਧਰਮ ਆ, ਮਰਜ਼ਾਦਾ ਨਾ, ਉਹੀ ਸਨਮਾਨ ਆ। ਆਚਰਣ ਧਰਮ ਤੋਂ ਵੱਡਾ ਜਹਾਨ ਤੇ ਕੋਈ ਸਨਮਾਨ ਨਹੀਂ ਹੈਗਾ। ਕੱਪੜਿਆਂ ਨਾਲ ਕਿੱਥੇ ਸਨਮਾਨ ਹੁੰਦਾ? ਗੁਰੂ ਮਹਾਰਾਜ ਗੁਰੂ ਅਰਜਨ ਦੇਵ ਜੀ ਸੱਚੇ ਪਾਤਸ਼ਾਹ ਜੀ ਦੇ ਸਮੇਂ ਬਾਬਾ ਪ੍ਰਿਥੀ ਚੰਦ ਜੀ ਸਾਹਿਬ ਜੀ ਨੇ ਦਾਅਵਾ ਕੀਤਾ ਸੀ ਵੀ ਮੇਰੇ ਕੋਲ ਵੀ ਗੁਰਤਾ ਗੱਦੀ, ਆਪ ਜੀ ਨੂੰ ਪਤਾ ਹੋਵੇਗਾ, ਪੂਜਾ ਦੀ ਇੱਛਾ ਸੀ ਨਾ ਉਹਨਾਂ ਦੇ ਮਨ 'ਚ। ਮਹਾਰਾਜ ਗੁਰੂ ਅਰਜਨ ਦੇਵ ਜੀ ਸੱਚੇ ਪਾਤਸ਼ਾਹ ਨੇ ਕਿਹਾ ਸੀਗਾ ਵੀ ਇਹ ਦਸਤਾਰ ਢਾਈ ਗਜ ਦਾ ਕੱਪੜਾ ਵਾ, ਤੁਸੀਂ ਰੱਖ ਲਓ, ਕੋਈ ਗੱਲ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ, ਆਪਾਂ ਲੜਦੇ ਚੰਗੇ ਨਹੀਂ ਲੱਗਦੇ। ਵੀ ਬਸਤਰ ਤੇ ਲੈ ਆਉਂਗੇ, ਦਸਤਾਰ ਤੇ ਲੈ ਆਉਂਗੇ, ਕੱਪੜਾ ਤੇ ਲੈ ਆਉਂਗੇ, ਪਰ ਬਖਸ਼ਿਸ਼ ਕਿੱਥੋਂ ਹੋਣੀ ਆ ਫਿਰ? ਬਖਸ਼ਿਸ਼ ਜੋ ਹੈ ਕੱਪੜਿਆਂ ਦੇ ਮਸ਼ਰੂਤ ਨਹੀਂ ਆ। ਹਾਂ, ਕਈ ਵਾਰੀ ਬਖਸ਼ਿਸ਼ ਕੱਪੜਿਆਂ ਦੇ ਰੂਪ ਦੇ ਵਿੱਚ ਵੀ ਮਿਲ ਜਾਂਦੀ ਆ, ਉਹ ਐਕਸੀਡੈਂਟਲੀ ਆ, ਉਹ ਅਚਨਚੇਤ ਹੋਈ ਘਟਨਾ ਵਾ। ਕੋਈ ਇਸ ਤਰ੍ਹਾਂ ਮਿਲੇ ਹੋਏ ਸਨਮਾਨ ਨੂੰ ਸਨਮਾਨ ਨਾ ਸਮਝੇ ਵੀ ਇਹ ਸਨਮਾਨ ਹੈ। ਸਨਮਾਨ ਸ਼ੁਭ ਗੁਣਾਂ ਦਾ ਹੈ, ਭਾਉ ਭਗਤੀ ਬੰਦਗੀ ਦਾ ਸਨਮਾਨ ਆ। ਸੋ ਤਿਨ ਸਤਿਗੁਰ ਸੁਖ ਪਾਏ ਕਿਰਪਾ ਧਾਰੀ ਜੀ, ਨਾਮ ਕੀ ਵਡਾਈ ਦੇਈ ਗੁਰੂ ਰਾਮਦਾਸ ਕੋ। ਭਗਤ ਸਿਰਪਾਉ ਦਿਓ ਜਨ ਆਪਣੇ ਪ੍ਰਤਾਪ ਨਾਨਕ ਪ੍ਰਭ ਜਾਤਾ। ਵਾਸਤਵਿਕ ਸਿਰਪਾਉ ਸਨਮਾਨ ਭਗਤੀ ਦਾ, ਭਗਤੀ ਤੋਂ ਵੱਡਾ ਕੋਈ ਸਨਮਾਨ ਨਹੀਂ। ਜੇ ਕਿਸੇ ਕੋਲ ਭਗਤੀ ਵੀ ਹੈ ਤੇ ਗੁਰੂ ਮਹਾਰਾਜ ਦੇ ਚਰਨਾਂ ਨਾਲ ਛੂਹ ਕੇ ਸਿਰੋਪਾ ਬਖਸ਼ਿਸ਼ ਵੀ ਮਿਲ ਗਈ, ਜਿਵੇਂ ਬਾਬਾ ਅਮਰਦਾਸ ਜੀ ਸਾਹਿਬ ਜੀ ਨੂੰ ਮਹਾਰਾਜ ਦਿੰਦੇ, ਉਹ ਗੱਲ ਵੱਖਰੀ ਹੈ, ਉਹ ਤੇ ਸਿਰ ਝੁਕਦਾ ਵਾ। ਉਹ ਜਾਂ ਸਿਰੋਪਾ ਉਹ ਤੇ ਇੱਕ ਹੀ ਮਿਲ ਜੇ ਜ਼ਿੰਦਗੀ 'ਚ ਤੇ ਪਰਦੇ ਢੱਕੇ ਜਾਂਦੇ ਹੁੰਦੇ ਆ, ਉਹ ਤੇ ਫਿਰ ਗੱਲ ਹੀ ਵੱਡੀ ਆ ਨਾ, ਉਹ ਤੇ ਗੱਲ ਹੀ ਨਾ ਕਰੋ। ਤੋ ਵਾਸਤਵਿਕ ਸ਼ੋਭਾ ਜਿਹੜੀ ਆ ਨਾਮ ਦੀ, ਇਸ ਯੁੱਗ ਮੈਂ ਸ਼ੋਭਾ ਨਾਮ ਕੀ ਬਿਨ ਨਾਵੈ ਸ਼ੋਭ ਨਾ ਹੋਏ। ਇਹ ਮਾਇਆ ਕੀ ਸ਼ੋਭਾ ਚਾਰ ਦਿਹਾੜੇ ਜਾਂਦੀ ਬਿਲਮ ਨਾ ਹੋਏ। ਤਾਂ ਕਰਕੇ ਮਹਾਰਾਜ ਕਹਿੰਦੇ ਸੂਰਤ।